ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਆਪਾਂ ਲੱਗੇ ਹਾਂ ਜੀ ਵਲੌਗ ਸ਼ੂਟ ਕਰਨ ਤੇ ਅੱਜ ਆਪਾਂ ਕੋਈ ਵੀ ਵੀਡੀਓ ਜਿਹੜੀ ਕਿਸੇ ਵੀ ਚੀਜ਼ ਦੇ ਨਾਲ ਨਹੀਂ ਬਣਾਈ ਹੈਗੀ, ਬਣਾਉਣੀ ਹੈਗੀ ਤੇ ਅੱਜ ਆਪਾਂ ਬਣਾਵਾਂਗੇ ਜੀ ਇੱਕ ਵਲੌਗ ਛੋਟਾ ਜਿਹਾ, ਦੇਖਦੇ ਹਾਂ ਕਿੱਡਾ ਕੁ ਬਣਦਾ ਹੈ। ਤੇ ਅੱਜ ਮੈਂ ਤੁਹਾਨੂੰ ਹੈ ਨਾ ਆਪਣੀ ਫੈਮਿਲੀ ਦੇ ਨਾਲ ਮਿਲਾਉਂਦੀ ਹਾਂ ਕਿ ਮੇਰੇ ਘਰ ਦੇ ਵਿੱਚ ਕੌਣ ਕੌਣ ਆ, ਅਸੀਂ ਕਿੰਨੇ ਮੈਂਬਰ ਆ ਤੇ ਮੈਂ ਤੁਹਾਨੂੰ ਸਾਰਿਆਂ ਦੇ ਨਾਲ ਮਿਲਾਉਂਗੀ ਤੇ ਬਣੇ ਰਹੋ ਜੀ ਵਲੌਗ ਦੇ ਨਾਲ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜੇਕਰ ਮੇਰਾ ਵਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਮਿਲਾਉਂਗੀ ਤੇ ਸਾਡੇ ਘਰ ਦੇ ਵਿੱਚ ਕੌਣ ਕੌਣ ਆ ਮੇਰੇ ਘਰ ਦੇ ਵਿੱਚ ਤੇ ਹੈ ਨਾ ਕਿੰਨੇ ਅਸੀਂ ਮੈਂਬਰ ਆ ਤੇ ਤੁਹਾਨੂੰ ਐਂਡ ਤੱਕ ਆਪਾਂ ਜ਼ਰੂਰ ਦੱਸਾਂਗੇ ਤੇ ਸਾਰਿਆਂ ਦੇ ਨਾਲ ਆਪਾਂ ਤੁਹਾਨੂੰ ਮਿਲਾਵਾਂਗੇ। ਦੇਖਦੇ ਹਾਂ ਕੌਣ ਕੌਣ ਹੈ ਨਾ ਕੈਮਰੇ ਦੇ ਮੂਹਰੇ ਆਉਂਦਾ ਆ। ਤੇ ਬਾਕੀ ਹੈ ਨਾ ਥੋੜ੍ਹਾ ਜਿਹਾ ਐਂ ਹੁੰਦਾ ਆ ਕਿ ਕੈਮਰੇ ਦੇ ਮੂਹਰੇ ਆਉਣ ਨੂੰ ਵੀ ਥੋੜ੍ਹਾ ਜਿਹਾ ਸੰਗਦੇ ਆ ਤੇ ਇਸ ਕਰਕੇ ਥੋੜ੍ਹਾ ਜਿਹਾ ਔਖਾ ਜਿਹਾ ਲੱਗਦਾ ਵਾ ਹਾਲੇ ਫਿਲਹਾਲ ਤੇ ਪਰ ਲੇਕਿਨ ਕੋਈ ਗੱਲ ਨਹੀਂ, ਪਰ ਫਿਰ ਵੀ ਹਾਂ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਅੱਜ ਆਪਣੀ ਮੇਰੀ ਫੈਮਿਲੀ ਦੇ ਵਿੱਚ ਕੌਣ ਕੌਣ ਆ। ਤੇ ਬਣੇ ਰਹੋ ਜੀ ਵਲੌਗ ਦੇ ਨਾਲ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਸਭ ਤੋਂ ਪਹਿਲਾਂ ਤਾਂ ਜੀ ਇੱਥੇ ਅਰਪਨ ਕੌਰ ਹਜੇ ਸੁੱਤੀ ਪਈ ਆ ਕਿਉਂਕਿ ਹਜੇ ਸਵੇਰ ਦੇ 8 ਵਜੇ ਆ ਤੇ ਇਹ ਥੋੜ੍ਹਾ ਜਿਹਾ ਲੇਟ ਹੀ ਉੱਠਦੀ ਆ ਤੇ 8 ਵਜੇ ਹਜੇ ਵੈਸੇ ਹੋਏ। ਮੈਂ ਬਾਕੀ ਸਾਰਾ ਭੂਰੇ ਭਾਰੇ ਚੱਕਤੇ ਆ ਤੇ ਹੁਣ ਇਹਦੇ ਵਾਲਾ ਕੰਬਲ ਹਜੇ ਪਿਆ ਵਾ ਪੂਰਾ ਤੇ ਇਹ ਹਜੇ ਸੁੱਤੀ ਪਈ ਆ। ਤੇ ਅਕਾਲਵੀਰ ਨੂੰ ਆਪਾਂ ਸਕੂਲ ਰੈਡੀ ਕਰਕੇ ਤੋਰਤਾ ਆ। ਇਹ ਹਾਂ ਹੁਣ ਕੱਲ੍ਹ ਤੋਂ ਜਾਂਦੀ ਲੱਗ ਗਈ ਜੀ ਆਂਗਣਵਾੜੀ 'ਚ ਜਾਣ ਤੇ ਮੈਂ ਕਿਹਾ ਵੀ ਚਲੋ ਹੈ ਨਾ ਥੋੜ੍ਹਾ ਜਿਹਾ ਔਖਾ ਘੱਟ ਕਰੂਗੀ ਤੇ ਹਾਂ ਪਹਿਲਾਂ ਆਪਾਂ ਨੂੰ ਘੰਟਾ 2 ਘੰਟੇ ਹੋਏ ਆਪਾਂ ਆਂਗਣਵਾੜੀ ਦੇ ਵਿੱਚ ਭੇਜਿਆ ਕਰੀਏ। ਤੇ ਬਾਕੀ ਹੁਣ ਤਾਂ ਹਜੇ ਸੁੱਤੀ ਪਈ ਹੈ ਤੇ ਉੱਠੂਗੀ ਫਿਰ ਹਾਂ ਆਪਾਂ ਇਹਨੂੰ ਰੋਟੀ ਪਾਣੀ ਖਿਲਾ ਕੇ ਨਾ ਤਿਆਰ ਕਰਕੇ ਆਪਾਂ ਇਹਨੂੰ ਆਂਗਣਵਾੜੀ 'ਚ ਭੇਜਾਂਗੇ ਜ਼ਰੂਰ। ਤੇ ਥੋੜ੍ਹਾ ਜਿਹਾ ਟਾਈਮ ਚਲੋ ਲਾ ਆਇਆ ਕਰੂਗੀ ਹੈ ਨਾ। ਤੇ ਬਾਕੀ ਹਜੇ ਤਾਂ ਫਿਲਹਾਲ ਘਰੇ ਮੰਮੀ ਬੈਠੇ ਆ ਕਿਉਂਕਿ ਮੰਮੀ ਨੂੰ ਹੈ ਨਾ ਅਟੈਕ ਹੋਇਆ ਹੋਇਆ ਵਾ, ਉਹਨਾਂ ਨੂੰ ਅਧਰੰਗ ਦਾ ਦੌਰਾ ਪਿਆ ਹੋਇਆ ਤੇ ਉਹ ਹੈ ਨਾ ਮਤਲਬ ਕਿ ਵੀ ਬੈੱਡ ਰੈਸਟ ਹੀ ਨੇ ਕਹਿ ਸਕਦੇ ਆ। ਤੇ ਆਪਾਂ ਤੁਹਾਨੂੰ ਉਹਨਾਂ ਦੇ ਨਾਲ ਵੀ ਜ਼ਰੂਰ ਮਿਲਾਵਾਂਗੇ। ਤੇ ਮੰਮੀ ਹਜੇ ਬਾਹਰ ਬੈਠੇ ਆ ਤੇ ਡੈਡੀ ਅਕਾਲਵੀਰ ਉਹਨਾਂ ਨੂੰ ਸਕੂਲ ਛੱਡਣ ਗਏ ਹੋਏ ਨੇ ਤੇ ਅਕਾਲਵੀਰ ਦਾ ਪਾਪਾ ਹਲੇ ਅਕਾਲਵੀਰ ਨੂੰ ਉਹ ਕੀ ਕਹਿੰਦੇ ਪੱਠੇ ਲੈਣ ਗਏ ਹੋਏ ਨੇ ਉਹ ਖੇਤ ਦੇ ਵਿੱਚ ਤੇ ਉਹ ਹੈ ਨਾ ਉਹ ਵੀ ਜ਼ਰੂਰ ਆਉਂਦੇ ਨੇ ਤੇ ਆਪਾਂ ਤੁਹਾਨੂੰ ਜ਼ਰੂਰ ਮਿਲਾਵਾਂਗੇ ਉਹਨਾਂ ਦੇ ਨਾਲ ਵੀ। ਤੇ ਬਾਕੀ ਹੈ ਨਾ ਹਾਂ ਹਜੇ ਫਿਲਹਾਲ ਤੁਸੀਂ ਅਰਪਨ ਨੂੰ ਮਿਲ ਚੁੱਕੇ ਆ ਤੇ ਮੈਂ ਤੁਹਾਨੂੰ ਅੱਗੇ ਵੀ ਸਾਰਿਆਂ ਦੇ ਨਾਲ ਮਿਲਾਉਂਦੀ ਹਾਂ ਤੇ ਦੇਖਦੇ ਹਾਂ ਕੌਣ ਕੌਣ ਕੈਮਰੇ ਦੇ ਮੂਹਰੇ ਆਊਗਾ ਤੇ ਕੌਣ ਕੌਣ ਨਹੀਂ ਆਊਗਾ। ਹੋ ਸਕਦਾ ਮੈਨੂੰ ਚੋਰੀ ਚੋਰੀ ਵੀਡੀਓ ਬਣਾਉਣੀ ਪਵੇ ਕਿਉਂਕਿ ਜੀ ਤੁਹਾਨੂੰ ਪਤਾ ਹੈ ਨਾ ਥੋੜ੍ਹੇ ਜਿਹੇ ਘਰ ਦੇ ਔਖਾ ਕੁ ਮੰਨਦੇ ਆ ਹਜੇ ਵੀਡੀਓ ਨੂੰ ਬਣਾਉਣ ਦਾ। ਤੇ ਬਾਕੀ ਦੇਖਦੇ ਆ ਜੀ। ਹਾਂਜੀ, ਇੱਧਰ ਮੰਮੀ ਬੈਠੇ ਆ ਤੇ ਮੰਮੀ ਦੇ ਨਾਲ ਮਿਲੋ ਸਾਰੇ ਜਾਣੇ। ਮੰਮੀ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਹਾਂ, ਇੱਧਰ ਸਰਦਾਰ ਜੀ ਵੀ ਆ ਗਏ ਪੱਠੇ ਵੱਢ ਕੇ। ਤੁਸੀਂ ਬੁਲਾ।
ਹੈਲੋ ਗਾਇਜ਼, ਹੈਲੋ ਹੈਲੋ ਕਰਤੀ। ਇਹ ਇਹਨਾਂ ਦਾ ਲੱਕੀ ਗੋਲਡ ਸਮਿਥ ਚੱਲ ਰਿਹਾ ਹਜੇ ਜ਼ਿਆਦਾ। ਇਹ ਲੱਕੀ ਗੋਲਡ ਸਮਿਥ ਦੇ ਫੈਨ ਨੇ ਪੂਰੇ। ਲਓ ਜੀ, ਇੱਧਰ ਸੰਗਤਾਂ ਉੱਠ ਖੜੀਆਂ। ਗੁੱਡ ਮਾਰਨਿੰਗ ਅਰਪਨ, ਕਹੀਂ ਕਿ ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਨਹੀਂ ਮੇਰੀ ਕਾਟ, ਨਹੀਂ ਮੇਰੀ ਕਾਟ, ਕਾਟ ਉੱਠ ਖੜੀ ਸੁੱਤੀ ਪਈ। ਕਾਟੂ ਓਏ, ਇੱਧਰ ਦੇਖੋ, ਗੁੱਡ ਮਾਰਨਿੰਗ। ਕੌਣ ਹਾਕਾ ਮਾਰਦਾ? ਕੌਣ ਹਾਕਾ ਮਾਰਦਾ ਹੈ? ਕਿੱਥੇ ਆ ਪਾਪਾ? ਕੀ ਕਹਿੰਦਾ ਪਾਪਾ? ਐਵੇਂ ਕਹਿੰਦਾ। ਜਾਓ ਪਾਪਾ ਕੋਲ ਜਾਣਾ, ਉੱਠੋ ਫਿਰ। ਚੱਲ ਪੁੱਤ ਲਿਆ, ਨਾਲ ਮੈਂ ਬਿਸਤਰੇ ਵਗੈਰਾ ਚੱਕਦਾ, ਪੂਰੇ ਭਾਰੇ ਉੱਦਾਂ ਹੀ ਪਏ ਆ। ਚਲੋ ਉੱਠੋ। ਲਓ ਜੀ, ਇੱਧਰ ਸੰਗਤਾਂ ਦੀ ਗੁੱਡ ਮਾਰਨਿੰਗ ਹੋ ਚੁੱਕੀ ਆ। ਅਰਪਨ ਕੌਰ ਦੀ ਗੁੱਡ ਮਾਰਨਿੰਗ ਹੋ ਚੁੱਕੀ ਆ। ਹੈਂ, ਆਜੋ, ਉੱਠੇ ਆ ਜਾ। ਚਲੋ ਚਲੋ ਜੀ, ਇੱਧਰ ਸੰਗਤਾਂ ਚੱਲੀਆਂ ਪਾਪੇ ਕੋਲ, ਪਾਪੇ ਕੋਲ, ਪਾਪੇ ਕੋਲ। ਦਾਦੀ ਕੋਲ ਰੋਟੀ ਖਾਊਗੀ ਪਹਿਲਾਂ। ਇਹ ਕੀ ਬਣ ਰਿਹਾ? ਉਧਰ ਪਾਸੇ ਕੱਟਿਆ ਗਿਆ ਆ। ਥੋੜਾ ਜਿਹਾ ਤੂੰ ਮੋੜਨਾ ਜਿਹਾ ਸੀਗਾ, ਤੂੰ ਥੱਲੇ ਹੁੰਦੇ।
ਉਹ ਟੇਪ ਨਾਲ ਜੋੜ ਲਾਇਆ ਹੋਇਆ।
ਜੋੜ ਲਾਇਆ।
ਟੁੱਟ ਗਿਆ ਸੀ ਢੂੜ।
ਓਹੋ, ਲੈ ਲਓ, ਟੁੱਟ ਗਿਆ। ਵੈਸੇ ਬਣ ਕੀ ਰਿਹਾ ਹੈ? ਹੈ ਕੀ ਬਣਾ ਰਹੇ ਹਾਂ? ਕੁਛ ਕੀ ਬਣਾਉਣਾ? ਮੱਝਾਂ ਦੀ ਖੁਰਲੀ। ਅੱਜ ਮੱਝਾਂ ਦੀ ਖੁਰਲੀ ਨੇ ਸਾਰੀ ਢਾਈ ਪਈ ਆ, ਮੱਝਾਂ ਨੇ ਖੁਰਲੀ। ਮੈਂ ਤਾਂ ਕੰਨ ਸੂੰ ਸੂੰ ਕਰਦੇ ਆ, ਕੰਨਾਂ 'ਚ ਇਹਨਾਂ ਦਾ ਜਿਵੇਂ ਕੁਝ ਸੁਣਦਾ ਹੀ ਨਹੀਂ ਹੁੰਦਾ ਹੈਗਾ। ਇੱਕ ਉਹ ਆਉਂਦੀ ਆ ਭੈਣ ਜੀ ਤੁਰੀ ਅੰਦਰੋਂ, ਦੇਖੀ ਇਹ ਉਹਨੇ ਉੱਥੇ ਹੀ ਬਹਿ ਜਾਣਾ, ਦੇਖੀ ਮਿੱਟੀ ਖਾਣਾ। ਖੜ ਜਾ, ਖੜ ਜਾ ਇੱਕ ਮਿੰਟ, ਉਰੇ ਆ ਜਾ, ਉਰੇ ਉਰੇ ਆ। ਆ ਗਈ ਭੱਜੇ।
ਕੀ ਕਰਦਾ ਹੈ? ਹੈਂ? ਆ ਦੇ ਪਾਪਾ ਕੀ ਕਰਦੇ ਇੱਧਰ ਆ ਦੇ। ਹਾਈ ਹਾਈ ਖੋਰ ਲਈ ਆ ਢੋਲ ਵੱਢ ਤਾਰ ਪਰ ਆਪਣਾ। ਹੋ ਢੋਲ। ਆ ਜਾ ਰੇ।
ਹੱਥ ਨਾ ਲਾਵੇ ਇਹਨੂੰ।
ਹਾਈ ਗਰਮ ਹੋ ਜਾਊਗਾ। ਹਾਈ ਗਰਮ ਹੋਊਗਾ, ਗਰਮ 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 ਗਰਮ।
ਗਰਮ ਨਹੀਂ, ਤਿੱਖਾ ਹੋਊ।
ਸੀ ਅਰਪਨ ਕੀੜੀਆਂ ਕਿੰਨੀਆਂ ਨੇ?
ਇਦੀ। ਇਦਾ।
ਇੰਨੀਆਂ। ਇੱਧਰ ਦੇਖ।
ਆਈ ਆਈ।
ਹੈਂ? ਕਹਿੰਦੀ ਨਹੀਂ ਭੈਣੇ, ਹਾਏ ਹਾਏ ਕਿੰਨੀਆਂ ਕੀੜੀਆਂ ਨੇ। ਕੀ ਕਹਿਣਾ ਅਰਪਨ?
ਈ।
ਕਿੰਨੀਆਂ ਨੇ ਕੀੜੀਆਂ?
ਨਾ।
ਇੰਨੀਆਂ। ਕਿਵੇਂ ਕਹਿੰਦਾ ਸੀ ਪਹਿਲਾਂ?
ਯਾ ਤੇ ਤੇ।
ਪਹਿਲਾਂ ਕਿਵੇਂ ਕਹਿੰਦਾ ਸੀ ਪਹਿਲਾਂ ਦੱਸ। ਹਾਏ ਹਾਏ ਕਿਵੇਂ ਕਹਿੰਦਾ ਦੱਸੀ, ਇੱਧਰ ਨੂੰ ਮੂੰਹ ਕਰਕੇ ਦੱਸ। ਹਾਏ ਹਾਏ ਸਿਰ ਤੇ ਹੱਥ ਮਾਰ ਕੇ ਕੀ ਕਹਿਣਾ ਅਰਪਨ? ਪਾਪਾ ਨੂੰ ਦੱਸ, ਪਾਪਾ ਨੂੰ ਦੱਸ ਦੇ।
ਯਾ।
ਹਾਂ ਹਾਂ ਹਾਂ, ਕੀ ਆ?
ਈ।
ਕੀੜੇ?
ਦੀਦੀ।
ਕੀੜੀ।
ਤੀੜੀ।
ਆਈ ਆਈ।
ਹਾਏ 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 ਹਾਏ।
ਮੰਮਾ।
ਹਾਂਜੀ ਕੀੜੀਆਂ। ਲਓ ਜੀ ਸੰਗਤੋ, ਅਰਪਨ ਤਿਆਰ ਹੋ ਚੁੱਕੀ ਆ। ਇਹ ਚੱਲੀ ਜੀ ਆਂਗਣਵਾੜੀ ਪੜ੍ਹਨ ਵਾਸਤੇ। ਪੜ੍ਹਨ ਨੂੰ ਤਾਂ ਕੀ ਹੈ, ਚਲੋ ਖੇਡ ਕੇ ਬੱਚੇ ਮੁੜੇ ਆਉਂਦੇ ਆ। ਤਿਆਰ ਹੋ ਗਈ। ਕਹਦੇ ਪਾਪਾ ਨੂੰ,
ਪਾਪਾ।
ਹੂੰ।
ਪਾਪਾ ਜੀ ਸੁਣ ਲਓ ਉਹਦੀ।
ਹਾਂਜੀ। ਸਕੂਲ। ਹੂੰ, ਅਰੇ ਛੱਡ। ਹਾਂ, ਚੱਲ ਪਹਿਲਾਂ ਤੈਨੂੰ ਨਿਬੜ ਕੇ ਆਵਾਂ ਤੇਰਾ। ਚੱਲ ਆ ਜਾ। ਹਾਂ ਤੂੰ
ਚਲੋ ਜੀ। ਹਾਂ ਸਾਡੀ ਅਰਪਨ ਚੱਲੀ ਸਕੂਲ, ਕਹਿੰਦੀ ਸਕੂਲ ਜਾਣਾ। ਚਲੋ ਜੀ। ਕੱਲ੍ਹ ਫਸਟ ਦਿਨ ਗਈ ਸੀਗੀ, ਕਹਿੰਦੇ ਰੋਈ ਨਹੀਂ ਹੈਗੀ ਜਮਾਂ ਹੀ। ਮੈਂ ਕਿਹਾ ਤੁਸੀਂ ਕੁੜੀ ਨੂੰ ਨਜ਼ਰ ਨਾ ਲਾ ਦਿਓ। ਲਿਫਾਫਾ ਦੇ ਲੈ ਭੈਣ ਜੀ ਕਿਵੇਂ ਚੱਕੀ ਫਿਰਦੀ ਆ। ਤੇਰੇ ਲਿਫਾਫੇ 'ਚ ਕੀ ਆ ਪੁੱਛ? ਹੈਂ? ਚੱਲ ਚੱਲ ਬਸ ਲੈ ਜਾ, ਜਾ ਲੈ ਜਾ ਲੈ ਜਾ। ਉਹ ਪੜਿਆ ਤੇ
ਆ ਗੇਟ ਖੋਲੀ।
ਬਾਏ। ਨਹੀਂ ਦੀਆਂ। ਲਓ ਜੀ ਉਹ ਚਲੀ ਗਈ ਆਪਦਾ ਸਕੂਲ ਤੇ। ਹਾਂ ਹੁਣ ਆਪਾਂ ਬਾਕੀ ਦੇ ਕੰਮ ਕਾਰ ਰਹਿੰਦੇ, ਆਪਾਂ ਉਹ ਨਿਬੇੜ ਲਈਏ। ਪਹਿਲਾਂ ਤਾਂ ਉਹ ਢੋਲ ਜਿਹਾ ਸੈੱਟ ਕਰਾਉਣਾ ਵਾ, ਕਿਉਂਕਿ ਜੀ ਮੱਝਾਂ ਵਾਸਤੇ ਖੁਰਲੀ ਬਣਾਉਣੀ ਆ। ਬਾਹਰਲੀ ਸਾਈਡ ਬੰਨਣ ਨੂੰ ਲੋਟ ਨੇ ਉਹ, ਤੇ ਅੰਦਰ ਤਾਂ ਉਹਨਾਂ ਨੇ ਖੁਰਲੀ ਸਾਰੀ ਤੋੜਤੀ।
ਹੁਣ ਇੱਧਰ ਆ ਬਣਾ ਰਹੇ ਆ, ਦੇਖਦੇ ਹਾਂ ਕਿੱਕਣ ਕਿੱਕਣ ਜੁਗਾੜਮੈਂਟ ਲੋਟ ਆਉਂਦਾ। ਲੱਗੇ ਹੋਏ ਆ ਖੁਰਲੀ ਬਣਾਉਣ, ਇਹਦੇ ਵਿੱਚ ਇਹ ਪੱਠੇ ਪੈ ਜਾਇਆ ਕਰਨਗੇ ਬਾਹਰ ਇਹਨਾਂ ਨੂੰ। ਤੇ ਮੈਂ ਤੁਹਾਨੂੰ ਦਿਖਾਉਣੀ ਆ ਕਿ ਇਹਨਾਂ ਨੇ ਜਿਹੜੀ ਖੁਰਲੀ ਹੈ ਸਾਰੀ ਤੋੜਤੀ ਆ ਅੰਦਰ, ਤੇ ਇਹ ਅੰਦਰ ਨਾਲੇ ਗਰਮੈਸ਼ ਰਹਿੰਦੀ ਆ। ਦੇਖੋ ਸਾਰੀ ਟੁੱਟ ਗਈ। ਹੁਣ ਆਪਾਂ ਇਹ ਮਿਸਤਰੀ ਸੱਦ ਕੇ ਤੇ ਆਪਾਂ ਇਹਨੂੰ ਠੀਕ ਕਰਾਵਾਂਗੇ। ਤੇ ਲਓ ਜੀ, ਮੱਝਾਂ ਆਪਣੀਆਂ ਬੈਠੀਆਂ ਨੇ ਆਰਾਮ ਦੇ ਨਾਲ, ਕਿਉਂਕਿ ਕੱਚੇ ਦੇ ਵਿੱਚ ਵਧੀਆ। ਤੇ ਹਾਂ ਆਪਾਂ ਢੋਲ ਆ ਜਿਹੜੇ ਉਹ ਇੱਥੇ ਲਾ ਦਾਂਗੇ, ਤੇ ਫਿਰ ਹਨਾ ਇਹ ਚਲੋ ਪੱਠੇ ਨਾ ਇਹਨਾਂ ਨੂੰ ਬਾਹਰ ਪਾਏ ਜਾਇਆ ਕਰਨਗੇ। ਤੇ ਇੱਧਰ ਬੈੜੀਆਂ ਵੀ ਆਰਾਮ ਨਾਲ ਬੈਠੀਆਂ ਨੇ, ਕਿਉਂਕਿ ਹਵਾ ਚੱਲ ਰਹੀ ਹੈ ਵਿੱਚ ਵਿੱਚ ਕੋਈ ਕੋਈ ਮਾੜਾ ਮੋਟਾ। ਤੇ ਬਾਕੀ ਉਹ ਆਪਣਾ ਘਰ ਦਾ ਨਿਊ ਮੈਂਬਰ ਆ, ਹਜੇ ਥੋੜ੍ਹੇ ਜਿਹੇ ਦਿਨਾਂ ਦਾ ਹੀ ਆ, ਮੱਝ ਸੂਈ ਆਪਣੀ ਆਹ ਵਾਲੀ। ਤੇ ਬਾਕੀ ਚਲੋ ਹੁਣ ਬਣਾਉਂਦੇ ਆ ਜੀ ਆਪਾਂ ਖੁਰਲੀ ਦਾ ਜੁਗਾੜਮੈਂਟ ਸਾਰਾ ਬਣਾ ਲਈਏ। ਤੇ ਹਾਂ ਹੁਣ ਗਈ ਹੋਈ ਹੈ, ਕਿਉਂਕਿ ਗਈ ਗਈ ਦਾ ਲਾਹਾ ਲੈ ਲਈ, ਕਿਉਂਕਿ ਨਹੀਂ ਫਿਰ ਹਾਂ ਪਹਿਲਾਂ ਨਿਗਰਾਨੀ ਉੱਤੇ ਰੱਖਣੀ ਪੈਂਦੀ ਆ। ਤੇ ਕੱਲ੍ਹ ਵੀ ਤਾਂ ਪਾਪਾ ਛੱਡਣ ਚਲੇ ਗਏ ਉਹਨੂੰ, ਤੇ ਆ ਜਾਵੇ ਉਹ ਸਕੂਲੋਂ ਜਾਂਦੀ 2 ਘੰਟਿਆਂ 'ਚ ਮੁੜ ਆਉਂਦੀ ਹੁੰਦੀ ਆ, 1.5-2 ਘੰਟੇ ਲਾ ਕੇ ਮੁੜ ਆਉਂਦੀ ਹੁੰਦੀ ਆ। ਤੇ ਬਾਕੀ ਹੈ ਨਾ ਹਾਂ ਹੁਣ ਆਪਾਂ ਉੱਧਰਲਾ ਕੰਮ ਫਟਾਫਟ ਆਪਾਂ ਨਿਬੇੜ ਦਈਏ ਤੇ ਖੁਰਲੀ ਤਿਆਰ ਕਰ ਦਈਏ ਇਹਨਾਂ ਦੀ, ਖੁਰਲੀ ਬਣਾ ਦਈਏ, ਨਹੀਂ ਤਾਰ ਪੰਨ ਹੈ ਨਾ ਵਿੱਚ ਹੀ ਫਸੀ ਜਾਣਾ ਸੀਗਾ। ਤੇ ਇਸ ਕਰਕੇ ਹਾਂ ਆਪਾਂ ਉਹਨੂੰ ਪਹਿਲਾਂ ਤਿਆਰ ਕਰਕੇ ਤੋਰਤਾ। ਤੇ ਹੁਣ ਬਾਕੀ ਆਪਾਂ ਦੇਖਦੇ ਹਾਂ। ਇੱਥੇ ਫੁੱਲ ਪਤਾ ਨਹੀਂ ਕਿਹੜੇ ਨੇ ਲਾਤੇ, ਲੈ ਆ ਜਵਾਕਾਂ ਦੇ ਕੰਮ ਹੋਣਗੇ ਵੀ ਤੁਹਾਨੂੰ ਇੰਨਾ ਤਾਂ ਪਤਾ ਹਾਂ ਇੱਥੇ ਫੁੱਲ ਕਿੱਥੇ ਰਹਿਣੇ ਨੇ ਇੱਥੇ, ਕਿਉਂਕਿ ਇਹ ਮੱਝਾਂ ਨਿਕਲਦੀਆਂ ਕਰਦੀਆਂ ਜਾਂ ਵੈੜੀਆਂ ਨਿੰਗਦੀਆਂ ਕਰਦੀਆਂ ਨੇ, ਤੇ ਫਿਰ ਹਨਾ ਹਾਂ ਹੋ ਜਾਂਦੀਆਂ। ਤੇ ਫੁੱਲ ਲਾਏ ਪਏ ਆ ਇੱਥੇ ਇਹਨਾਂ ਦੇ, ਕੰਮ ਦੇਖ ਲਓ ਬੱਚਿਆਂ ਦੇ। ਤੇ ਬਾਕੀ ਚਲੋ ਜੀ ਆਪਾਂ ਵੀ ਘਰ ਦਾ ਕੰਮ ਨਿਬੇੜ ਲਈਏ ਸਾਰਾ। ਲਓ ਜੀ, ਖੁਰਲੀ ਬਣ ਗਈ ਸਾਡੀ, ਮਿਸਤਰੀ ਸਾਹਿਬ ਜੀ ਆਪੇ। ਇੱਧਰਲੀ ਸਾਈਡ ਤੋਂ ਨਹੀਂ ਦਿਖਦੀ, ਇੱਥੇ ਨਹੀਂ ਦਿਖਦੀ ਆ। ਚਲੋ ਵਧੀਆ ਬਣ ਗਈ ਹੁਣ, ਤੋੜੀ ਪਈ ਸੀਗੀ ਸਾਰੀ, ਮਿਸਤਰੀ ਮਿਲਿਆ ਨਹੀਂ ਹੈਗਾ, ਆਪੇ ਹੀ ਲਾ ਤੀਆਂ ਇੱਟਾਂ। ਸਵੇਰ ਦੇ ਲੱਗੇ ਹੋਏ ਆ, ਟਾਈਮ 1:30 ਵੱਜ ਚੁੱਕੇ ਆ। ਬੁਰਾ ਹਾਲ, ਹੱਥ ਪੈਰ ਲਿਬੜੇ ਫਿਰਦੇ ਆ। ਹਾਂਜੀ ਲਓ ਜੀ, ਮਿਲੋ ਜੀ ਇੱਥੇ ਆਪਣੇ ਡੈਡੀ ਜੀ ਦੇ ਨਾਲ। ਤੇ ਮੈਂ ਡੈਡੀ ਜੀ ਦੇ ਨਾ ਵੈਸੇ ਤਾਂ ਚੋਰੀ ਚੋਰੀ ਵੀਡੀਓ ਬਣਾਈ ਹੈ, ਵੈਸੇ ਤਾਂ ਹਾਂ ਉਹ ਮੈਨੂੰ ਕੁਛ ਨਹੀਂ ਕਹਿੰਦੇ ਹੈਗੇ ਵੀਡੀਓ ਬਣਾਉਣ ਨੂੰ, ਪਰ ਲੇਕਿਨ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਈ ਹੈ। ਤੇ ਇਹ ਹੈਗੇ ਆ ਜੀ ਸਾਡੇ ਡੈਡੀ ਜੀ।
ਜੀ। ਲਓ ਜੀ, ਆਪਾਂ ਕੰਮ ਧੰਦੇ ਨਿਬੇੜ ਕੇ ਆਪਣੇ ਫ੍ਰੀ ਹੋ ਗਏ ਆ ਤੇ ਅੱਜ ਲੱਗੇ ਹੋਏ ਸੀਗੇ ਜੀ ਖੁਰਲੀ ਬਣਾਉਣ, ਉਸ ਕਰਕੇ ਹੈ ਨਾ ਥੱਕ ਬਹੁਤ ਜ਼ਿਆਦਾ ਗਏ। ਤੇ ਬਾਕੀ ਹੁਣ ਨਹਾ ਨੂਹ ਕੇ ਹਟੇ ਆ ਤੇ ਬਾਕੀ ਹੈ ਨਾ ਹਾਂ ਆਪਾਂ ਤੁਹਾਨੂੰ ਆਪਣੇ ਜਿਹੜੇ ਫੈਮਿਲੀ ਮੈਂਬਰ ਆ ਉਹਨਾਂ ਦੇ ਨਾਲ ਮਿਲਾ ਚੁੱਕੇ ਆ। ਤੇ ਇੱਕ ਸਿਰਫ ਇਕੱਲਾ ਮਤਲਬ ਕਿ ਨਵੂ ਦੀ ਮੰਮਾ ਤੇ ਹੈ ਨਾ ਉਹਦੇ ਪਾਪਾ ਰਹਿੰਦੇ ਆ, ਉਹਨਾਂ ਨੂੰ ਨਹੀਂ ਆਪਾਂ ਤੁਹਾਡੇ ਨਾਲ ਮਿਲਾਇਆ ਹੈਗਾ, ਪਰ ਕੁਛ ਟਾਈਮ ਠਹਿਰ ਕੇ ਮਿਲਾਵਾਂਗੇ। ਤੇ ਕਿਉਂਕਿ ਕਿਸੇ ਦੀ ਜੀ ਪਰਸਨਲ ਲਾਈਫ ਹੁੰਦੀ ਹੈ ਤੇ ਹੈ ਨਾ ਉਹ ਹਜੇ ਕੈਮਰੇ ਦੇ ਮੂਹਰੇ ਨਹੀਂ ਆਉਣਾ ਚਾਹੁੰਦੇ ਹੈਗੇ। ਚਲੋ ਕੋਈ ਗੱਲ ਨਹੀਂ ਆਪਾਂ, ਪਰ ਲੇਕਿਨ ਜਦੋਂ ਵੀ ਉਹ ਉਹਨਾਂ ਦਾ ਮਨ ਹੋਇਆ ਤਾਂ ਆਪਾਂ ਤੁਹਾਨੂੰ ਉਹਨਾਂ ਦੇ ਨਾਲ ਵੀ ਜ਼ਰੂਰ ਮਿਲਾਵਾਂਗੇ। ਤੇ ਇਹ ਸੀਗੀ ਸਾਡੀ ਛੋਟੀ ਜਿਹੀ ਫੈਮਿਲੀ ਕਿ ਹਾਂ ਅਸੀਂ ਸਾਰੇ ਟੋਟਲ ਫੈਮਿਲੀ ਮੈਂਬਰ ਦੇ ਵਿੱਚ ਅਸੀਂ 9 ਜਾਣੇ ਆ। ਤੇ ਬਾਕੀ ਸਾਡੀ ਫੈਮਿਲੀ ਆ ਇਹ 9 ਜਾਣੇ ਹੈਗੇ ਆ ਅਸੀਂ, ਨਵੂ ਦਾ ਪਾਪਾ ਤੇ ਨਵੂ ਦੀ ਮੰਮਾ 3 ਜਾਣੇ ਉਹ, ਮੰਮੀ ਤੇ ਡੈਡੀ 2 ਜਾਣੇ ਉਹ ਆ, ਤੇ ਬਾਕੀ 4 ਜਾਣੇ ਅਸੀਂ ਆ, ਮੈਂ ਆ, ਮੇਰੇ ਹਸਬੈਂਡ ਨੇ ਤੇ ਮੇਰਾ ਬੇਟਾ ਤੇ ਬੇਟੀ ਆ। ਤੇ ਬਾਕੀ ਤੁਹਾਨੂੰ ਹੈ ਨਾ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਇਹ ਸੀਗਾ ਆਪਣਾ ਛੋਟਾ ਜਿਹਾ ਵਲੌਗ। ਤੇ ਬਾਕੀ ਜੇਕਰ ਤੁਹਾਨੂੰ ਹੈ ਨਾ ਮੇਰਾ ਇਹ ਵਲੌਗ ਪਸੰਦ ਆਇਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਾਂ ਤੁਹਾਡੇ ਲਈ ਉੱਦਾਂ ਦੀਆਂ ਵੀਡੀਓ ਹੀ ਲੈ ਕੇ ਆਈਏ ਜਾਂ ਫਿਰ ਆਪਾਂ ਤੁਹਾਡੇ ਨਾਲ ਆਪਣੇ ਵਲੌਗ ਵੀ ਸ਼ੇਅਰ ਕਰਿਆ ਕਰੀਏ। ਤੇ ਜੇਕਰ ਤੁਸੀਂ ਚਾਹੋਗੇ ਕਿ ਮੈਂ ਤੁਹਾਡੇ ਨਾਲ ਆਪਣੇ ਵਲੌਗ ਵੀ ਸ਼ੇਅਰ ਕਰਾਂ ਤਾਂ ਹੈ ਨਾ ਆਪਾਂ ਵਲੌਗ ਵੀ ਜ਼ਰੂਰ ਸ਼ੇਅਰ ਕਰਾਂਗੇ, ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਬਾਏ ਬਾਏ।